ਦੇਖੋ ਜੀ, ਅੱਜ ਡਾਕਟਰ ਸਾਹਿਬ ਬੱਬਰ ਸਾਹਿਬ ਐਂਡ ਜਿਹੜਾ ਹੈਗਾ ਪੁਲਿਸ ਦੇ ਵਿੱਚ ਜਿਹੜਾ ਹੈਗਾ ਇੱਕ ਵਧੀਆ ਸਾਂਝਾ ਉਪਰਾਲਾ ਜਿਹੜਾ ਹੈਗਾ ਆ ਡਾਕਟਰ ਸਾਹਿਬ ਵੱਲੋਂ ਕੀਤਾ ਗਿਆ ਹੈਗਾ। ਜਿਹੜਾ ਸਪੈਸੀਫਿਕ ਹੈਗਾ ਇਲਾਸਟੋਗ੍ਰਾਫੀ, ਫਾਈਬਰੋ ਸਕੈਨ, MRI, ਜੋ ਪੁਲਿਸ ਪਰਸੋਨਲ ਵਾਸਤੇ ਉਹਨਾਂ ਦੀ ਪ੍ਰੋਪਰ ਹੈਲਥ ਦੀ ਚੈੱਕ ਕਰਨ ਵਾਸਤੇ ਅਸੀਂ ਇਹ ਜਿਹੜਾ ਹੈਗਾ ਉਪਰਾਲਾ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਹੈਗਾ ਕਰ ਰਹੇ ਹਾਂ। ਇੱਥੇ ਗੁਰਦਾਸਪੁਰ ਪੁਲਿਸ ਦੇ ਜਿਹੜੇ ਸਾਰੇ ਪੁਲਿਸ ਕਰਮੀ ਹੈਗਾ, ਇਸ ਜਿਹੜੀ ਹੈਲਥ ਸਰਵਿਸਿਜ਼ ਹੈ, ਇਹਦਾ ਲਾਭ ਉਠਾ ਸਕਦੇ। ਤੋ ਇਹ ਇੱਕ ਅੱਛੀ ਪਹਿਲ ਹੈਗੀ ਐਂਡ ਅਸੀਂ ਅੱਗੇ ਵੀ ਜਿਹੜਾ ਹੈਗਾ ਪੁਲਿਸ ਦੀ ਹੈਲਥ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੁਲਿਸ 24 ਘੰਟੇ ਕੰਮ ਕਰਦੀ ਹੈਗੀ, ਉਹ ਹੈਲਥ ਦੇ ਇਸ਼ੂਜ਼, ਫੂਡ ਟਾਈਮ ਤੇ ਨੇ, because ਜਿਹੜਾ ਡਿਊਟੀ ਦਾ ਪੈਟਰਨ ਹੈਗਾ, ਉਹਨੂੰ ਸਾਰਿਆਂ ਨੂੰ ਦੇਖਦੇ ਹੋਏ ਕਿ ਵੀ ਹੈਲਥ ਜਿਹੜੇ ਹੈਗੇ ਅਵੇਅਰਨੈਸ ਵਾਸਤੇ ਅਸੀਂ ਜਿਹੜਾ ਹੈਗਾ ਲਗਾਤਾਰ ਇਹਦੇ 'ਚ ਕੰਮ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਜੋਤ ਸਿੰਘ, ਕੇਪੀ ਸਕੈਨ ਸੈਂਟਰ ਤੋਂ। ਅੱਜ ਦੇ ਦਿਨ ਅਸੀਂ ਕੈਂਪ ਇਨੌਗਰੇਟ ਕੀਤਾ ਹੈ ਇੱਥੇ, ਜਿਹੜਾ 23 ਤਰੀਕ ਤੋਂ ਲੈ ਕੇ 27 ਤਰੀਕ ਤੱਕ ਲੱਗੇਗਾ। Liver elastography, liver FibroScan, liver fat quantification ਤੇ ਲਿਵਰ ਦੀ MRI ਵੀ ਨਾਲ ਵਿੱਚ ਇਨਕਲੂਡ ਕਰ ਰਹੇ ਹਾਂ। ਸੋ ਆਹ ਟੈਸਟ, ਆਲਮੋਸਟ ਸਾਰੇ ਟੈਸਟ ਦੇਖੇ ਜਾਂਦੇ, ਅਰਾਊਂਡ 20,000 ਰੁਪਏ ਦੇ ਟੈਸਟ ਨੇ ਮਾਰਕੀਟ 'ਚ। ਸੋ ਅਸੀਂ ਪੁਲਿਸ ਵਾਸਤੇ ਇਹ ਸਾਰਾ ਫ੍ਰੀ ਕਰ ਰਹੇ ਹਾਂ। ਪੁਲਿਸ ਨੇ ਸਾਡੇ ਫਲੱਡ ਸੀਗੇ, ਬਹੁਤ ਯੋਗਦਾਨ ਦਿੱਤਾ ਪੁਲਿਸ ਨੇ, ਦਿਨ ਰਾਤ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ। ਸੋ ਸਾਡਾ ਵੀ ਇੱਕ ਫਰਜ਼ ਬਣਦਾ ਕਿ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਸੀ, ਉਹ ਐਟਲੀਸਟ ਉਹਨੂੰ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਸਿਹਤ ਦਾ ਧਿਆਨ ਰੱਖ ਸਕੀਏ। ਸੋ ਆਹ ਅਸੀਂ ਕੈਂਪ ਕਰ ਪਿਛਲੇ ਸਾਲ ਜੀ ਅਸੀਂ ਆਲਮੋਸਟ 260, 250 ਤੋਂ 260 ਸਕੈਨ ਕੀਤੇ ਸੀਗੇ। ਉਦੋਂ ਵੀ ਹਫਤਾ ਕੈਂਪ ਸੀਗਾ, ਇਸ ਵਾਰੀ ਵੀ ਇੱਕ ਹਫਤਾ ਪੂਰਾ ਕੈਂਪ ਲਾ ਰਹੇ ਹਾਂ। ਮੇਰੀ ਇੱਕ ਸੋਚ ਹੈ ਕਿ ਰੈਦਰ ਦੈਨ ਅਸੀਂ ਉਸ ਬੰਦੇ ਨੂੰ ਬਚਾਈਏ ਜਿਹੜਾ ਸਾਰਿਆਂ ਵਾਸਤੇ ਅੱਗੇ ਖੜਾ ਹੈ, ਮੋਢੀ ਖੜਾ ਹੈ, ਸਾਰਿਆਂ ਦੀ ਸੇਵਾ ਕਰ ਰਿਹਾ ਹੈ, ਸਾਰਿਆਂ ਦੀ ਪ੍ਰੋਟੈਕਸ਼ਨ ਕਰ ਰਿਹਾ ਹੈ। ਸੋ ਸਾਡੇ ਪੰਜਾਬ ਦੇ ਯੋਧੇ ਨੇ ਪੰਜਾਬ ਪੁਲਿਸ, ਤੇ ਅਸੀਂ ਜੇ ਪੰਜਾਬ ਪੁਲਿਸ ਨੂੰ ਹੀ ਪਿੱਛੇ ਛੱਡ ਦਿੱਤਾ ਤੇ ਲੋਕਾਂ ਦਾ ਕੀ ਬਣੇਗਾ? ਇਹ ਜੀ ਸਾਰੇ ਲਿਵਰ ਦੇ ਟੈਸਟ ਨੇ। ਨਾਰਮਲੀ ਜਿਹੜੇ ਅਸੀਂ ਰੂਟੀਨ ਅਲਟਰਾਸਾਊਂਡ ਜੇ ਅਸੀਂ ਕਹਿੰਦੇ ਆ, ਉਹਦੇ ਵਿੱਚ ਕੀ ਹੁੰਦਾ ਹੈ ਕਿ ਲਿਵਰ ਖਰਾਬ ਹੋ ਗਿਆ ਤੇ ਉਦੋਂ ਪਤਾ ਲੱਗਦਾ ਹੈ। ਸੋ ਆਹ ਜਿਹੜੇ ਟੈਸਟ ਨੇ, ਲਿਵਰ ਸਿਰੋਸਿਸ ਤੋਂ ਪਹਿਲਾਂ ਦੀਆਂ ਸਟੇਜਿਸ ਤੇ ਹੀ ਲਿਵਰ ਨੂੰ ਦੇਖ ਸਕਦੇ ਹਾਂ, ਪਤਾ ਕਰ ਸਕਦੇ ਹਾਂ ਕਿ ਲਿਵਰ ਖਰਾਬ ਹੋਣਾ ਸ਼ੁਰੂ ਹੋ ਗਿਆ ਹੈ, ਪੂਰੇ ਫੁੱਲ ਸਟੇਜ ਨਹੀਂ ਗਿਆ, ਤੇ ਅਸੀਂ ਪਹਿਲਾਂ ਹੀ ਸਿੰਪਲ ਡਾਈਟ ਮੋਡੀਫਿਕੇਸ਼ਨ ਨਾਲ ਹੀ ਇਹਨੂੰ ਸਾਰੇ ਨੂੰ ਠੀਕ ਕਰ ਸਕਦੇ ਹਾਂ।
ਕਿਹੜੇ ਕਿਹੜੇ ਟੈਸਟ ਕੀਤੇ ਜਾ ਰਹੇ?
ਜੀ, liver elastography, fat quantification, FibroScan ਤੇ ਲਿਵਰ ਦੀ MRI।
Sir, ਜਿਹੜਾ ਫੈਟ ਕੁਆਂਟੀਟੇਸ਼ਨ ਟੈਸਟ ਹੈ, ਇਹਦੇ ਬਾਰੇ ਥੋੜਾ ਜਿਹਾ ਡਿਟੇਲ ਨਾਲ ਦੱਸੋ।
ਇਹ ਜੀ ਅਸੀਂ ਜਿੱਦਾਂ ਕਹਿੰਦੇ ਖੂਨ 'ਚ ਚਰਬੀ ਵੱਧ ਗਈ, ਸੋ ਲਿਵਰ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਕਿ ਲਿਵਰ ਦੇ ਵਿੱਚ ਚਰਬੀ ਆਣੀ ਸ਼ੁਰੂ ਹੁੰਦੀ ਹੈ। ਪਹਿਲਾਂ ਲਿਵਰ ਦੀ ਚਰਬੀ ਵੱਧਦੀ ਹੈ, ਫਿਰ ਹੌਲੀ ਹੌਲੀ ਖਰਾਬ ਹੋਣਾ ਸ਼ੁਰੂ ਹੁੰਦਾ ਹੈ, ਫਿਰ ਜਾ ਕੇ ਸਿਰੋਸਿਸ ਆਉਂਦੀ ਹੈ। ਸੋ ਜਿਹੜੀਆਂ ਪਹਿਲੀਆਂ ਸਟੇਜਾਂ ਨੇ ਜਿਹਦੇ ਵਿੱਚ ਲਿਵਰ 'ਚ ਚਰਬੀ ਆਣੀ ਸ਼ੁਰੂ ਹੋਈ, ਅਸੀਂ ਉਹਨਾਂ ਸਟੇਜਸ ਤੇ ਹੀ ਲਿਵਰ ਨੂੰ ਫੜ ਲੈਣਾ।
ਤਜਿੰਦਰ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਗੁਰਦਾਸਪੁਰ। ਅੱਜ KP Babbar multi speciality ਸਕੈਨ ਸੈਂਟਰ ਤੇ ਇੱਥੇ ਮੈਨੂੰ ਐਜ਼ ਗੈਸਟ ਆਫ ਆਨਰ ਬੁਲਾਇਆ ਗਿਆ ਸੀ। ਇਹਨਾਂ ਨੇ ਬੜੇ ਬਹੁਤ ਹੀ ਵਧੀਆ ਕੰਮ, ਪਹਿਲੇ ਵੀ ਕੈਂਪ ਲਗਾਏ ਨੇ, ਮੈਡੀਕਲ ਕੈਂਪਸ ਵੀ ਲਗਾਏ ਨੇ, ਫਲੱਡ ਦੌਰਾਨ ਵੀ ਲੋਕਾਂ ਦੀ ਬੜੀ ਸੇਵਾ ਕੀਤੀ ਹੈ, ਆਪਣੀ ਟੀਮਸ, ਆਪਣੀ ਐਂਬੂਲੈਂਸ, ਆਪਣੀ ਦਵਾਈਆਂ ਭੇਜ ਕੇ। ਤੇ ਅੱਜ ਬੜਾ ਹੀ ਵਧੀਆ ਇਹ ਟਾਈਮ ਹੈ ਜਦੋਂ ਇਹਨਾਂ ਨੇ ਇੱਕ ਲਿਵਰ ਸਕੈਨ ਉਹਦਾ elastosis and MRI liver scan ਕਰਨ ਵਾਸਤੇ ਪੁਲਿਸ ਪਰਸੋਨਲ ਨੂੰ ਉਹਨਾਂ ਦੀ ਡਾਇਗਨੋਸਿਸ, ਤਾਂ ਕਿ ਸਿਰੋਸਿਸ ਤੋਂ ਪਹਿਲੇ ਉਹਨਾਂ ਦਾ ਡਾਇਗਨੋਸਿਸ ਹੋ ਸਕੇ ਤੇ ਇਲਾਜ ਉਹ ਕਰਾ ਲੈਣ ਸਮੇਂ ਸਿਰ, ਇਸ ਵਾਸਤੇ ਇਹਨਾਂ ਨੇ ਇੱਕ ਕੈਂਪ ਲਗਾਇਆ ਹੈ ਜੋ ਕਿ ਹਫਤਾ ਚੱਲੇਗਾ। 25 ਤੋਂ 26 ਐਂਟਰੀਜ਼ ਆਲਰੇਡੀ ਹੋ ਚੁੱਕੀਆਂ। ਪਿਛਲੇ ਸਾਲ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਹੀ ਕੈਂਪ ਲਗਾਇਆ ਸੀ, ਜਿਹਦੇ ਵਿੱਚ 260 ਪੁਲਿਸ EMPLOYEES ਦਾ ਇਸ ਤਰ੍ਹਾਂ ਹੀ ਲਿਵਰ ਸਕੈਨ, MRI scan, ਸਾਰੇ ਟੈਸਟ, ਜਿਹੜਾ ਕਿ ਬਾਜ਼ਾਰ ਦੇ ਵਿੱਚ ਲਗਭਗ 20,000 ਦੇ ਨੇ, ਫ੍ਰੀ ਕੈਂਪ ਉਹਨਾਂ ਵਾਸਤੇ ਲਗਾਇਆ ਗਿਆ ਸੀ। ਐਂਡ ਇਹ ਵੈਸੇ ਵੀ ਬੜਾ ਸਾਡੇ ਨਾਲ ਹੱਥ ਦੇ ਹੱਥ ਨਾਲ ਚੱਲ ਕੇ, ਰੂਬਰੂ ਹੋ ਕੇ, ਬਹੁਤ ਹੀ ਹੈਲਥ ਡਿਪਾਰਟਮੈਂਟ, ਸਿਹਤ ਵਿਭਾਗ ਦੇ ਨਾਲ ਸਾਡੇ ਨਾਲ ਬਹੁਤ ਜ਼ਿਆਦਾ ਚੱਲ ਕੇ ਸੇਵਾ ਕਰਦੇ ਨੇ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਤੇ ਮੈਂ ਅੱਜ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਮੈਂ ਡਾਕਟਰ ਅਨੰਨਾ ਬੱਬਰ, ਐਸ ਰਾਮ ਸਿੰਘ ਮੈਮੋਰੀਅਲ ਬੱਬਰ ਮਲਟੀ ਸਪੈਸ਼ਲਿਟੀ ਹਸਪੀਟਲ, ਜੀਵਨਵਾਲ ਬੱਬਰੀ। ਔਰ ਅੱਜ ਅਸੀਂ ਸਾਰੇ ਜਣੇ ਇੱਥੇ ਹਾਜ਼ਰ ਹੋਏ ਨੇ ਕੇਪੀ ਸਕੈਨਸ ਵਿੱਚ, ਜਿੱਥੇ ਅੱਜ ਇੱਕ ਸਾਡੇ ਪੁਲਿਸ ਪਰਸਨਲਸ ਵਾਸਤੇ ਬਹੁਤ ਹੀ ਵਧੀਆ ਇੱਕ ਅੱਜ ਸਕੀਮ ਜਿਹੜੀ ਲਾਂਚ ਕੀਤੀ ਹੈ, ਜਿਸ 'ਚ ਇਲਾਸਟੋਗ੍ਰਾਫੀ, ਫਾਈਬਰੋ ਸਕੈਨਸ, MRIs, ਸਾਰੀ ਜੋ ਕਿ ਕੰਪਲੀਟ ਪੈਕੇਜ ਆਲਮੋਸਟ ਅਰਾਊਂਡ 20,000 ਦੇ ਕਰੀਬ ਹੈ, ਇਹਦੀ ਫ੍ਰੀ ਸੇਵਾ ਸਾਡੇ ਪੁਲਿਸ ਕਰਮੀਆਂ ਨੂੰ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੇ ਸਾਡਾ ਇਸ ਜਿਹੜਾ ਪਿੱਛੇ ਬੜਾ ਹੀ ਮੁਸ਼ਕਿਲ ਸਮਾਂ ਸੀ, ਬੜਾ ਮੁਸ਼ਕਿਲ ਟਾਈਮ ਸੀ, ਜਿਹਦੇ ਵਿੱਚ ਸਾਡੀ ਸਾਰੀ ਲੋਕਲ ਪਬਲਿਕ ਦੀ ਬੜੀ ਹੈਲਪ ਕੀਤੀ ਹੈ, ਮਦਦ ਕੀਤੀ ਹੈ। ਔਰ ਇਸੀ ਚੀਜ਼ ਨੂੰ ਅੱਗੇ ਧਿਆਨ ਦੇ ਰੱਖਦੇ ਹੋਏ ਅਸੀਂ ਸਾਰੇ as a member of group of Babbar Hospitals ਅਸੀਂ ਕੰਮ ਹੋਰ ਹੋਰ ਫੈਸਿਲਿਟੀਜ਼ ਔਰ ਨਵੀਂ ਨਵੀਂ ਜਿਹੜੀ ਸੇਵਾਏਂ ਨੇ ਅਸੀਂ ਜ਼ਿਲ੍ਹੇ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਇਹਦੇ ਵਿੱਚ ਸਾਡੇ ਹਸਪੀਟਲ ਜਿਹੜਾ ਜੀਵਨਵਾਲ ਬੱਬਰੀ ਹੈ, ਉਹਦੇ ਵਿੱਚ ਵੀ ਅਸੀਂ ਫ੍ਰੀ ਕੈਂਪਸ ਆਰਗੇਨਾਈਜ਼ ਕਰ ਰਹੇ ਨੇ। ਔਰ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਵੈਸੇ ਵੀ ਹਸਪੀਟਲ ਦੇ ਵਿੱਚ ਆਲ ਕੈਸ਼ਲੈਸ ਆਯੁਸ਼ਮਾਨ ਦੀ ਫੈਸਿਲਿਟੀਜ਼ ਅਵੇਲੇਬਲ ਹੈ। ਔਰ ਮੈਂ ਸਾਰੇ ਜ਼ਿਲ੍ਹੇ ਵਾਸੀਆਂ ਨੂੰ ਇਹ ਦੱਸਦੇ ਹੋਏ ਬਹੁਤ ਗਰਵ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਹਸਪਤਾਲ ਜਿਹੜਾ ਹੈ ਐਸ ਰਾਮ ਸਿੰਘ ਮੈਮੋਰੀਅਲ ਬੱਬਰ ਹਸਪੀਟਲ ਜੀਵਨਵਾਲ ਬੱਬਰੀ, ਇਹ 'ਚ ਆਯੁਸ਼ਮਾਨ ਦੇ ਅੰਡਰ ਗਾਇਨੋਕੋਲੋਜੀ ਔਰ ਪੀਡੀਆਟ੍ਰਿਕਸ ਦੀ ਸੇਵਾਏਂ ਵੀ ਸਾਨੂੰ ਮਿਲ ਗਈ ਹੈ। ਤੇ ਹੁਣ ਆਯੁਸ਼ਮਾਨ ਦੇ ਅੰਡਰ ਆਬਸਟੈਟ੍ਰਿਕਸ ਐਂਡ ਗਾਇਨੋਕੋਲੋਜੀ ਔਰ ਪੀਡੀਆਟ੍ਰਿਕਸ, ਇਹ ਦੋਨੋਂ ਡਿਪਾਰਟਮੈਂਟ ਦੇ ਅੰਦਰ ਵੀ ਅਗਰ ਕੋਈ ਸੇਵਾਏਂ ਲੈਣਾ ਚਾਹੇਗਾ ਤੇ ਉਹ ਫੈਸਿਲਿਟੀਜ਼ ਫ੍ਰੀ ਤੇ ਅਵੇਲੇਬਲ ਹੈਗੀਆਂ।
ਕੇਪੀ ਇਮੇਜਿੰਗ ਜਿਹੜਾ ਬੱਬਰ ਪਰਿਵਾਰ ਦਾ ਜਿੰਨੇ ਹਸਪੀਟਲ ਨੇ, ਉਹਦਾ ਇੱਕ ਡਾਇਗਨੋਸਟਿਕ ਸੈਂਟਰ ਆ। ਔਰ ਇਹ ਹਰ ਸਾਲ ਦੀ ਤਰ੍ਹਾਂ ਜਿੱਥੇ ਇਹ ਸੈਂਟਰ ਨੂੰ ਕਮਰਸ਼ੀਅਲ ਤੌਰ ਤੇ ਚਲਾ ਰਹੇ ਨੇ, ਉੱਥੇ ਨਾਲ ਨਾਲ ਮਾਨਵਤਾ ਦੀ ਸੇਵਾ ਵੱਲ ਵੀ ਇਹ ਕੁਝ ਹਿੱਸਾ ਪਾਉਂਦੇ ਨੇ। ਔਰ ਉਸ ਕੜੀ ਦੇ ਵਿੱਚ ਅੱਜ ਇਹਨਾਂ ਨੇ ਫ੍ਰੀ ਲਿਵਰ ਦੇ ਜਿਹੜੇ ਟੈਸਟ ਨੇ, ਉਹ ਪੁਲਿਸ ਡਿਪਾਰਟਮੈਂਟ ਵਾਸਤੇ ਅੱਜ ਫ੍ਰੀ ਕੀਤੇ ਨੇ। ਔਰ ਇਹ ਜਿਹੜਾ ਲਿਵਰ ਦਾ ਟੈਸਟ ਆ, ਜਿਹਦੇ ਵਿੱਚ MRI ਔਰ ਬਾਕੀ ਦੂਸਰੀਆਂ ਚੀਜ਼ਾਂ ਹੁੰਦੀਆਂ ਨੇ, ਜੇ ਆਪਾਂ ਮਾਰਕੀਟ ਤੋਂ ਕਰਾਣੀ ਹੋਵੇ ਤੇ ਤਕਰੀਬਨ 20,000 ਰੁਪਈਆ ਇਹ ਪਰ ਟੈਸਟ ਦਾ ਖਰਚਾ ਹੁੰਦਾ। ਸੋ ਅੱਜ ਚੰਗਾ ਲੱਗਾ ਇੱਥੇ ਆ ਕੇ ਕਿ ਉਹ ਪੁਲਿਸ ਫੋਰਸ ਜਿਹੜੀ 24 ਘੰਟੇ ਸਾਡੀ ਲੋਕਾਂ ਦੀ ਰਾਖੀ ਕਰਦੀ ਆ, ਔਰ ਜਿਸ ਵਕਤ ਆਮ ਜਨਤਾ ਤੇ ਮੁਸ਼ਕਲ ਬਣਦੀ ਆ ਤੇ ਪੰਜਾਬ ਦੀ ਪੁਲਿਸ ਉਸ ਵਕਤ ਆਪ ਹਿੰਮਤ ਮਾਰ ਕੇ ਲੋਕਾਂ ਨੂੰ ਸੁੱਖ ਵੀ ਦਿੰਦੀ ਆ, ਉਹਨਾਂ ਦੀ ਮੁਸ਼ਕਲ ਘੜੀ ਦੇ ਵਿੱਚ ਵੀ ਖੜੀ ਹੁੰਦੀ ਆ। ਸੋ ਇਸ ਕਲਾਸ ਵਾਸਤੇ ਅੱਜ ਕੇਪੀ ਇਮੇਜਿੰਗ, ਜਿਹਨੂੰ ਡਾਕਟਰ ਹਰਜੋਤ ਜੀ ਚਲਾਉਂਦੇ ਨੇ ਔਰ ਉਹਨਾਂ ਦੇ ਨਾਲ ਡਾਕਟਰ ਮਨਿੰਦਰ ਜੀ ਉਹਨਾਂ ਦੇ ਬ੍ਰਦਰ ਨੇ, ਡਾਕਟਰ KS ਬੱਬਰ, ਜਿਹੜੇ ਆਪਣੇ ਆਪ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਇਹਨਾਂ ਦਾ ਨਾਂ ਹੈ। ਸੋ ਇਹ ਸਾਰਾ ਪਰਿਵਾਰ, ਇਹਨਾਂ ਦੀਆਂ ਡਾਟਰ ਇਨ ਲਾਜ਼, ਜਿਹੜੀ ਇੱਕ ਸਾਈਕੈਟ੍ਰਿਸਟ ਡਿਪਾਰਟਮੈਂਟ ਨੂੰ ਦੇਖਦੇ ਨੇ, ਦੂਜਾ ਗਾਇਨੀ ਦੇ ਬੜੀ ਮਾਹਰ ਆ। ਸੋ ਇਹ ਸਾਰਾ ਪਰਿਵਾਰ, ਜਿੱਥੇ ਮੈਂ ਕਈ ਵਾਰੀ ਕਹਿ ਚੁੱਕਾ ਵੀ ਕਮਰਸ਼ੀਅਲਿਜ਼ਮ ਦੇ ਨਾਲ ਨਾਲ ਇਹਨਾਂ ਦੇ ਵਿੱਚ ਲੋਕਾਂ ਦੀ ਸੇਵਾ ਦੇ ਪ੍ਰਤੀ ਭਾਵਨਾਵਾਂ ਉਹ ਉਜਾਗਰ ਨੇ। ਸੋ ਅੱਜ ਉਸ ਕੜੀ ਦੇ ਵਿੱਚ ਅੱਜ 24 ਦੇ ਕਰੀਬ ਹੁਣ ਟੈਸਟ ਜਿਹੜੇ ਨੇ ਹੋ ਚੁੱਕੇ ਨੇ।